ਧਰਮ ਦਾ ਦੋਹਾਂ ਨੂੰ ਗਿਆਨ ਨਹੀਂ ਹੈ, ਨਾ ਇਹਨਾਂ ਨੂੰ ਨਾ ਉਹਨਾਂ ਨੂੰ, ਨਾ ਧਰਮ ਦਾ ਹੀ ਮਤਲਬ ਹੈ ਦੋਹਾਂ ਦਾ। ਉਹ ਆਪਣਾ ਗਰੁੱਪ ਬਣਾ ਕੇ ਆਪਣੀਆਂ ਵੋਟਾਂ ਦੇ ਪੈਸੇ ਵੱਟੂ, ਮਤਲਬ ਕੋਈ ਲਊਗਾ, ਪਾਵਰ ਲਊਗਾ ਇੱਕ ਪਾਸੇ ਵੋਟਾਂ ਕਰਕੇ। ਇਹ ਇਹ ਕਰੇ, ਇਹ ਮਿਨਿਸਟਰੀਆਂ ਲਈਓ ਬੈਠੇ ਨੇ, ਉਹ ਆਪਣੀਆਂ ਮਿਨਿਸਟਰੀਆਂ ਵੱਖਰੀਆਂ ਲੈਣਗੇ, ਇਹਨਾਂ ਦੇ ਪਿੱਛੇ ਲੱਗ ਕੇ ਵੋਟਾਂ ਕਿਉਂ ਦੇਣ? ਬਸ ਗੱਲ ਹੋਰ ਕੁਝ ਨਹੀਂ ਹੈ ਇਹਦੇ ਵਿੱਚ।
ਸਵਈਆ। ਦੇਵ ਸੁਰੇਸ਼ ਦਿਨੇਸ਼ ਨਿਸ਼ੇਸ਼ ਮਹੇਸ਼ਪੁਰੀ ਮੈਂ ਜਾਏ ਬਸੇ ਹੈਂ।
ਹਾਂ, ਦੇਵ ਸੁਰੇਸ਼, ਜਿਹੜੇ ਸੁਰੇਸ਼ ਜਿਨ੍ਹਾਂ ਦੇ ਅੱਗੇ ਨਾਂ ਆਏ ਨੇ, ਗਣੇਸ਼, ਦਿਨੇਸ਼, ਚੰਦਰਮੇ ਦਾ, ਉਹ ਸਾਰੇ ਜਾ ਕੇ ਦੇ ਅੱਗੇ ਪਹਾੜ 'ਚ ਬਸ ਗਏ, ਜਾ ਕੇ ਉੱਚੇ ਪਹਾੜਾਂ ਜਾ ਚੜੇ ਜਿੱਥੇ ਬਰਫ਼ ਪੈਂਦੀ ਹੈ।
ਚਲੇ
ਮਹੇਸ਼ਪੁਰੀ ਮੈਂ ਜਾਏ ਬਸੇ ਹੈਂ।
ਮਹੇਸ਼ਪੁਰੀ ਕਹਿੰਦੇ ਨੇ ਕੈਲਾਸ਼ ਨੂੰ, ਜਿੱਥੇ ਬਰਫ਼ ਪੈਂਦੀ ਹੈ, ਜਿੱਥੇ ਸ਼ਿਵਜੀ ਵਸਦਾ, ਉੱਪਰ ਜਾ ਵਸੇ ਜਾ ਕੇ। ਹਾਂ,
ਭੇਸ ਬੁਰੇ ਤਾਂ ਜਾਏ ਦੁਰੇ, ਸਿਰ ਕੇਸ ਜੁਰੇ ਰਣ ਤੇ ਜੋ ਤਰਸੇ ਹੈਂ।
ਬੁਰੀ ਹਾਲਤ ਹੋਈ ਹੈ, ਫਟੇ ਕੱਪੜੇ ਨੇ, ਕੇਸ ਜੁੜ ਗਏ, ਸੱਚਾ ਖੂਨ ਨਿਕਲਿਆ, ਜੰਮ ਗਿਆ, ਆਜੋ ਕਿਹੜਾ ਕਹਾਂ ਨਹਾਤੇ ਨੇ, ਨਹਾਉਣ ਨੂੰ ਟਾਈਮ ਨਹੀਂ ਮਿਲਿਆ।
ਭੇਸ ਬੁਰੇ ਤਾਂ ਜਾਏ ਦੁਰੇ,
ਮੈਲੇ ਬੁਰੇ ਭੇਸ ਹੋਏ ਹੋਏ ਨੇ, ਬਹੁਤ ਬੁਰੀ ਹਾਲਤ ਹੋਈ ਹੋਈ ਹੈ।
ਸਿਰ ਕੇਸ ਜੁਰੇ
ਸਿਰ ਦੇ ਕੇਸ ਜੁੜੇ ਪਏ ਨੇ, ਕਿਹੜਾ ਕਦੇ ਬਾਹੇ ਨੇ ਨਹਾਤੇ ਨੇ, ਘੱਟਾ ਪਿਆ, ਕਹਿੰਦੇ ਖੂਨ ਨਿਕਲਿਆ, ਵਿੱਚ ਖੂਨ ਨੇ ਜੰਮਿਆ ਹੋਇਆ।
ਰਣ ਤੇ ਜੋ ਤਰਸੇ ਹੈਂ।
ਬਸ ਰਣ ਤੇ ਭੱਜ ਕੇ ਡਰਦੇ ਡਰਦੇ ਆਏ ਹੋਏ ਨੇ, ਡਰਦੇ ਤਰਸੇ ਨੇ ਵੀ ਇੱਥੇ ਵੀ ਸਾਡਾ ਪਤਾ ਨਾ ਲੱਗ ਜਾਵੇ। ਜੰਗ ਤੋਂ ਤਰਸਦੇ ਨੇ ਵੀ ਹੁਣ ਲੁੱਕ ਕੇ ਦਿਨ ਕੱਟਦੇ ਨੇ। ਹਾਂਜੀ,
ਹਾਲ ਬਿਹਾਲ ਮਹਾ ਬਿਕਰਾਲ,
ਹਾਲੋਂ ਬੇਹਾਲ ਹੋਏ ਹੋਏ ਨੇ।
ਸੰਭਾਲ ਨਹੀਂ
ਸੰਭਾਲ ਸੰਭਾਲ ਕੌਣ, ਕਾਹਦੀ ਸੰਭਾਲ ਹੈ ਨਾ ਖਾ। ਉਹ ਤਾਂ ਹੁਣ ਐਸ਼ ਕਰਦੇ ਆਏ ਤੇ ਫਿਰਦੇ ਨੇ ਧੱਕੇ ਖਾਂਦੇ। ਜੇ ਕੋਈ ਮਿਲ ਗਿਆ ਜੰਗਲਾਂ 'ਚ ਪੱਤੇ ਪੁੱਤੇ ਖਾ ਕੇ, ਜਿਵੇਂ ਸ਼ਿਵਜੀ ਵਿਚਾਰਾ ਕਰਦਾ ਸੀ, ਐਵੇਂ ਇਹ ਕਰਦੇ ਨੇ।
ਜਨ ਕਾਲ ਗਰਸੇ ਹੈਂ।
ਵਜਨ ਕਾਲ ਗਰਸੇ ਐ ਸਮਝ ਲਓ ਵੀ ਕਾਲ ਦੇ ਗਰਸੇ ਪਏ ਨੇ ਵਿਚਾਰੇ। ਦਿਨ ਕੱਟੀਓ ਕਰਦੇ ਨੇ, ਕਹਿੰਦੇ ਟਾਈਮ ਨੂੰ ਧੱਕਾ ਦਿੰਦੇ ਆ, ਹੁਣ ਤਾਂ ਟਾਈਮ ਨੂੰ ਇਹ ਧੱਕਾ ਦਿੰਦੇ ਨੇ।
ਬਾਰ ਹੀ ਬਾਰ ਪੁਕਾਰ ਕਰੀ, ਅਤੀ ਆਰਤਵੰਤ ਦਰੀਨ ਧਸੇ ਹੈਂ।
ਵਾ ਹੁਣ ਪੁਕਾਰ ਕਰਦੇ ਨੇ, ਹੁਣ ਪੁਕਾਰ ਦਾ ਕੀ ਹੈ, ਵਾਰ-ਵਾਰ ਹੁਣ ਪੁਕਾਰ ਕਰਦੇ ਨੇ ਪਰਮੇਸ਼ਰ ਨੂੰ। ਕਹਿੰਦੇ ਅਸੀਂ ਬਹੁਤ ਗਰੀਬ ਹਾਂ, ਸਾਡੀ ਤੂੰ ਹੀ ਹੁਣ ਮਦਦ ਕਰ, ਕੋਈ ਬਾਂਹ ਫੜ।
ਅਤੀ ਆਰਤਵੰਤ ਦਰੀਨ ਧਸੇ,
ਅਤੀ ਆਰਤਵੰਤ, ਆਰਤ ਆਰਤੀ ਕਰਨ ਵਾਲਾ, ਬੇਨਤੀ ਕਰਨ ਵਾਲਾ ਹੀ ਹੁੰਦਾ ਨਾ। ਹੁਣ ਕਰਦੇ ਨੇ ਹਾਂ ਵੀ ਅਸੀਂ ਤਾਂ ਬਹੁਤ ਬੁਰੇ ਫਸ ਗਏ, ਧਸ ਗਏ, ਵੀ ਸਾਡੀ ਤੂੰ ਕੋਈ ਕਰ
ਦਰੀਨ ਧਸੇ ਹੈਂ।
ਮਦਦ ਕਰ।
ਮਦਦ ਕਰ।
ਕਾਨ ਸੁਣੀ ਧੁਨ ਦੇਵਨ ਕੀ, ਸਭ ਦਾਨਵ ਮਾਰਨ ਕੋ ਪ੍ਰਭ ਕੀਨੋ।
ਹਾਂ, ਬਹੁਤ ਦੇਰ ਹੋ ਗਈ।
ਕਾਨ ਸੁਣੀ ਧੁਨ ਦੇਵਨ ਕੀ।
ਦੇਵਤਿਆਂ ਦੀ ਪਰਮੇਸ਼ਰ ਦੇ ਘਰ 'ਚ ਗਈ ਜਦ ਆਵਾਜ਼, ਹੁਣ ਰਾਖਸ਼ ਵੀ ਤਾਂ ਉਹੋ ਜਿਹੀ ਸੀ ਵੀ ਇਹ ਤਾਂ ਆਏ ਰਾਹ ਰਸਤੇ, ਮੰਨ ਲਏ ਸਾਰੇ ਵੀ ਅਸੀਂ ਗਲਤੀਆਂ ਬਹੁਤ ਕੀਤੀਆਂ, ਸਾਨੂੰ ਸਾਡੇ ਕੀਤੇ ਦਾ ਫਲ ਮਿਲ ਗਿਆ, ਪਰ ਹੁਣ ਤੂੰ ਸਾਡੀ ਬਾਂਹ ਫੜ।
ਸਭ ਦਾਨਵ ਮਾਰਨ ਕੋ ਪ੍ਰਭ ਕੀਨੋ।
ਪ੍ਰਭ ਨੇ ਫਿਰ ਸਾਰੇ ਦਾਨਵਾਂ ਨੂੰ ਮਾਰਨ ਦਾ ਸਕੀਮ ਬਣਾ ਲਈ ਵੀ ਇਹਨਾਂ ਦਾ ਹੁਣ ਕਰਾਈਏ, ਕਿਉਂ ਇਹਨਾਂ ਨੂੰ ਅਕਲ ਆ ਗਈ ਨਾ, ਅਕਲੇ ਲਿਆਉਣੀ ਸੀ, ਬਸ ਇੰਨਾ ਹੀ ਹੁੰਦਾ। ਦਾਨਵ ਵੀ ਨਹੀਂ ਠੀਕ ਹੈਗੇ, ਉਹ ਇਹਨਾਂ ਨਾਲੋਂ ਵੀ ਮਾੜੇ ਨੇ। ਇਹ ਤਾਂ ਫੇਰ ਕੋਈ ਸਾਲ ਮਾੜਾ ਮੋਟਾ ਕਰ ਲੈਂਦੇ ਨੇ ਠੀਕ, ਕੁਝ ਕੱਢ ਦਿੰਦੇ ਨੇ ਦਸ ਵੀਹ ਪੰਜਾਹ ਸਾਲ, ਉਹਦਾ ਬਿਲਕੁਲ ਉਹ ਤਾਂ ਬਾਗੀ ਕਰ ਦਿੰਦੇ ਨੇ ਸਾਰਿਆਂ ਨੂੰ, ਸੰਸਾਰ ਨੂੰ ਬਾਗੀ ਕਰ ਦਿੰਦੇ ਨੇ, ਰੱਬ ਤੇ ਹੀ ਬਾਗੀ ਕਰਦੇ ਨੇ, ਕਹਿੰਦੇ ਰੱਬ ਨੂੰ ਉਹਦੀ ਕੋਈ ਚੀਜ਼ ਹੀ ਨਹੀਂ ਹੁੰਦੀ। ਹਾਂਜੀ,
ਹੋਏ ਕੇ ਪ੍ਰਥੱਛ ਮਹਾਬਰ ਚੰਡ, ਸੋ ਕ੍ਰੁੱਧ ਹਵੈ ਜੁਧ ਬਿਖੇ ਮਨ ਦੀਨੋ।
ਬਸ ਉੱਥੇ ਪਰਮੇਸ਼ਰ ਨੇ ਭੇਜਤਾ ਗੁਰਮੁਖ ਨੂੰ, ਕਹਿਤਾ ਵੀ ਜਾ ਇਹਨਾਂ ਦੀ ਹੁਣ ਤੂੰ ਬਾਂਹ ਫੜ ਲੈ ਜਾ ਕੇ। ਪ੍ਰਤੱਖ ਹੋ ਕੇ ਉਹ ਉੱਥੇ, ਉਹ ਕਹਿੰਦੇ ਇੱਥੇ ਹੀ ਆਉਂਦਾ ਹੁੰਦਾ, ਇੱਥੇ ਹੀ ਰਹਿੰਦਾ ਕਿਤੇ ਪਹਾੜਾਂ 'ਚ, ਇੱਥੋਂ ਹੀ ਆ ਕੇ
ਮਦਦ ਕਰਦਾ
ਉਹ ਚਾਹੇ ਕਿਤੋਂ ਗਿਆ, ਉਹ ਜਾ ਕੇ ਲੱਭ ਕੇ ਉਹਨਾਂ ਨੂੰ ਕਹਿੰਦਾ ਵੀ ਦੇਖ ਲਿਆ ਸਵਾਦ। ਪ੍ਰਤੱਖ ਹੋਏ
ਹੋਏ ਕੇ ਪ੍ਰਥੱਛ ਮਹਾਬਰ ਚੰਡ,
ਮਹਾਂਵਰ ਚੰਦ ਨੇ ਪ੍ਰਤੱਖ ਹੋ ਕੇ
ਸੋ ਕ੍ਰੁੱਧ ਹਵੈ ਜੁਧ ਬਿਖੇ ਮਨ ਦੀਨੋ।
ਕ੍ਰੁੱਧ ਹੋ ਕੇ ਪੂਰੇ ਹੋ ਕੇ ਯੁੱਧ ਕਰਨ ਵਾਸਤੇ ਉਹਨਾਂ ਨੂੰ ਦਿੱਤਾ ਆਪਣਾ, ਦੱਸਿਆ ਵੀ ਹਾਂ ਚਲੋ ਮੈਂ ਕਰਦਾ, ਅਸੀਂ ਕਰਦੇ ਹਾਂ ਗੱਲ ਜਾ ਕੇ ਉਹਨਾਂ ਨਾਲ।
ਭਾਲ ਕੋ ਫੋਰ ਕੈ ਕਾਲੀ ਭਈ ਕਾਲੀ ਭਈ, ਭਾਲ ਕੋ ਫੋਰ ਕੈ ਕਾਲੀ ਭਈ, ਲਖ ਤਾ ਛਬੀ ਕੋ ਕਬੀ ਕੋ ਮਨ ਭੀਨੋ।
ਹਾਂ, ਐਸਾ ਕ੍ਰੋਧ ਗੁੱਸਾ ਕੀਤਾ, ਸਾਰੀ ਕਹਾਣੀ ਸੁਣੀ ਦੇਵਤਿਆਂ ਦੀ ਵੀ ਐਂ ਕੀਤਾ ਸਾਡੇ ਨਾਲ, ਐਂ ਕੀਤਾ, ਗੁੱਸਾ ਆਉਂਦਾ ਚਲਿਆ ਗਿਆ।
ਦੈਂਤ ਸਮੂਹ
ਅਸਲ ਦੇ ਵਿੱਚ ਦੇਵਤਿਆਂ ਦੇ ਕੁੱਟ ਪਈ ਦੀ ਗੱਲ ਨਹੀਂ ਹੈ, ਇਹਨਾਂ ਤੇ ਕਿਉਂ ਪਈ ਹੈ। ਗੱਲ ਇਹ ਹੈ ਵੀ ਇੱਥੇ ਤੱਕ ਵੱਧ ਗਏ ਹੋ ਪਰਮੇਸ਼ਰ ਦੇ ਖਿਲਾਫ, ਇੰਨੇ ਬਾਗੀ ਹੋ ਗਏ। ਇਹਨਾਂ ਦੇ ਕੁੱਟ ਪਈ ਦਾ ਕੋਈ ਦੋਸ਼ ਨਹੀਂ ਹੈ। ਜੇ ਸਕਤਾ ਸਖਤੇ ਕੋ ਮਾਰੇ ਦਾਮਨ ਰੋਸ ਨਾ ਹੋ।
ਤਾਂ ਮਨ ਰੋਸ ਨਾ
ਇਹ ਦੋਏ ਸਾਕਤ ਸੀਗੇ, ਇਹ ਵੀ ਸਾਕਤ ਸੀ, ਉਹ ਵੀ ਸਾਕਤ ਨੇ, ਪਰ ਉਹ ਸਾਕਤਾਂ ਦਾ ਦਿਮਾਗ ਜ਼ਿਆਦਾ ਖਰਾਬ ਹੋ ਗਿਆ। ਜ਼ਿਆਦਾ ਖਰਾਬ ਨਹੀਂ ਹੋਣ ਦੇਣਾ ਚਾਹੀਦਾ, ਜਿੰਨਾ ਜ਼ਿਆਦਾ ਖਰਾਬ ਹੋ ਉਨਾ ਹੀ ਔਖਾ ਹੋਊ ਕੰਮ, ਸਮਝਿਆ ਨਹੀਂ? ਉਹਨਾਂ ਦੇ ਦਿਮਾਗ ਦੀ ਜਿਹੜੀ ਖਰਾਬੀ ਹੈ ਉਹਦਾ ਗੁੱਸਾ ਆ ਰਿਹਾ ਵੀ ਉਹ ਤਾਂ ਖਰਾਬੀ ਵੱਧ ਗਈ। ਹੁਣ ਉਹਦੇ ਬਿਨਾਂ ਸਰਦਾ ਵੀ ਹੈ ਨਹੀਂ ਸੀ, ਉਹਨਾਂ ਨੂੰ ਭਰਮ ਜ਼ਿਆਦਾ ਹੋ ਗਿਆ ਵੀ ਇਹਨਾਂ ਦੇ ਪੱਲੇ ਕੁਝ ਹੁੰਦਾ ਹੀ ਨਹੀਂ, ਕੋਈ ਗੱਲ ਹੁੰਦੀ ਹੋਈ ਨਹੀਂ। ਦੇਖਿਆ ਤਾਂ ਉਹਨਾਂ ਨੂੰ ਜਿਹਨਾਂ ਦੇ ਪੱਲੇ ਥਾਈ ਕੁਝ ਨਹੀਂ ਸੀ, ਤਲਾਸੀ ਤਾਂ ਉਹਨਾਂ ਦੇ ਲਈ ਹੈ ਜਿਹਨਾਂ ਕੋਲ ਨਿਕਲਿਆ ਹੀ ਕੱਖ ਨਹੀਂ।
ਜਿਹਦੇ ਕੋਲ ਹੈ ਕੁਛ ਉਹਦੇ ਨਾਲ ਭੇੜ ਪਊ ਜਾਂ ਪਤਾ ਲੱਗੂ ਨਾ।
ਭਾਲ ਕੋ ਫੋੜ ਕੇ ਕਾਲੀ ਭਈ,
ਪਾਲ ਕੋ ਫੋੜ ਕੇ ਪੱਥੇ ਚੋਂ ਕਾਲੀ ਕਾਲੀ ਤਿੰਨ ਲੋਕ ਦਾ ਗਿਆਨ, ਕਾਲੀ ਤਿੰਨ ਲੋਕ ਦਾ ਗਿਆਨ ਹੈ, ਤਿੰਨ ਲੋਕ ਦਾ ਗਿਆਨ ਪ੍ਰਗਟ ਹੋ ਗਿਆ।
ਲਖ ਤਾ ਛਬੀ ਕੋ ਕਬੀ ਕੋ ਮਨ ਭੀਨੋ।
ਲਖਤਾ ਸ਼ਬ ਕੋ ਕਬ ਕੋ ਮਨ ਪੀਨੋ, ਉਹਦੀ ਛਵੀ ਦੇਖ ਕੇ ਕਵੀ ਦਾ ਮਨ ਭਿੱਜ ਗਿਆ। ਮੇਰਾ ਮਨ ਕਹਿੰਦੇ ਨੇ, ਆਪਣੇ ਮਨ ਦੀ ਗੱਲ ਕਰ ਰਹੇ ਨੇ, ਮੇਰਾ ਵੀ ਮਨ ਭਿੱਜਦਾ ਹੈ ਉਹਦੀ ਛਵੀ ਦੇਖ ਕੇ, ਮੇਰੇ ਮਨ ਤੇ ਵੀ ਅਸਰ ਪੈਂਦਾ।
ਦੈਂਤ ਸਮੂਹ ਬਨਾਸਨ ਕੋ ਜਮਰਾਜ ਤੇ ਮਿੱਤਰ ਮਨੋ ਭਵ ਲੀਨੋ।
ਮਿਰਤ ਮਿਰਤ
ਦੈਂਤ ਸਮੂਹ ਬਿਨਾਸਨ ਕੋ
ਦੈਂਤਾਂ ਦੇ ਸਮੂਹ ਨੂੰ ਦਾ ਨਾਸ਼ ਕਰਨ ਵਾਸਤੇ ਇਹ ਸਮਝ ਲਓ ਵੀ ਯਾਨੀ ਭਾਵੀ ਨੇ ਜਮਰਾਜ ਤੋਂ ਮੌਤ ਮੰਗ ਕੇ ਲਈ ਵੀ ਮੈਨੂੰ ਮੌਤ ਦੇ ਦੇ, ਹੁਣ ਮੌਤ ਮੈਨੂੰ ਦੇ ਦੇ ਥੋੜਾ ਚਿਰ ਵਾਸਤੇ, ਐ ਮੈਨੂੰ ਇਹ ਬੰਦੇ ਮਾਰ ਲੈਣੇ ਸਾਰੇ।
ਜਮਰਾਜ ਤੇ ਮਿਰਤ ਮਨੋ
ਕੱਲ ਹੀ ਮੌਤ ਬਣ ਕੇ ਆਈ ਹੈ, ਤਿੰਨ ਲੋਕ ਦਾ ਗਿਆਨ ਉਹਨਾਂ ਦੀ ਮੌਤ ਬਣ ਕੇ ਪ੍ਰਗਟ ਹੋ ਗਿਆ।
ਜਮਰਾਜ ਤੇ ਮ੍ਰਿਤ ਮਨੋ ਭਵ ਲੀਨੋ।
ਜਮਰਾਜ ਤੇ ਮਿਰਤ ਲਈ ਹੈ ਭਾਵੀ ਨੇ, ਮੌਤ ਲਈ ਹੈ ਸਭ ਦੀ, ਮੌਤ ਮੰਗ ਲਈ। ਉਹ ਕਹਿੰਦੇ ਮੰਗ ਕੀ ਮੰਗਣਾ, ਕਹਿੰਦੇ ਇਹਨਾਂ ਦੀ ਮੌਤ ਮੰਗਦੇ ਆ ਮੈਂ, ਸਾਰੇ ਰਾਖਸ਼ਾਂ ਦੀ ਮੌਤ।
ਸਵਈਆ। ਪਾਨ ਕਿਰਪਾਨ ਧਰੇ ਬਲਵਾਨ, ਸੋ ਕਰੋਪ ਕੇ ਬਿੱਜਲ ਜਿਉ ਗਰਜੀ ਹੈ।
ਕੋਪ ਕੇ ਪਾਨ ਕਿਰਪਾਨ ਧਰੇ ਬਲਵਾਨ, ਬਲਵਾਨ ਨੇ ਕੋਪ ਕੇ ਬਿਜਲ ਜਿਉਂ ਗਰਜੀ ਹੈ, ਕ੍ਰੋਧ ਹੋ ਕੇ ਬਿਜਲੀ ਵਾਂਗੂ ਕੜਕੀ।
ਮੇਰ ਸਮੇਤ ਹਲੇ ਗਰੂਏ ਸਿਰ ਗਿਰ,
ਗਰੂਏ ਗਿਰ, ਮੇਰ ਸਮੇਤ ਹਲੇ ਗਰੂਏ ਗਿਰ, ਸਾਰੇ ਜਿਹੜੇ ਛੋਟੇ ਮੋਟੇ ਪਹਾੜ ਤੇ ਸੁਮੇਰ ਪਰਬਤ ਦੇ ਸਮਾਨ ਸਾਰੇ ਹੀ ਹਿੱਲ ਗਏ, ਸਾਰੇ ਹਿੱਲ ਗਏ ਜਿਹੜੇ ਆਏ ਉਹ ਸ਼ਿਵਜੀ ਦੇ, ਸ਼ਿਵਜੀ ਸਣੇ ਸ਼ਿਵਜੀ ਦੇ ਜਿਹੜੇ ਬੜੇ ਬੜੇ ਸੀ ਨਾ, ਸਾਰੇ ਹੀ ਹਿੱਲ ਗਏ।
ਸੇਸ ਕੇ ਸੀਸ
ਉਸ ਤਰੀਕੇ ਨਾਲ ਜਦ ਕਿਹਾ ਵੀ ਕੱਲੇ ਬੰਦੇ ਨੇ ਰਾਖਸ਼ਾਂ ਨਾਲ ਮੱਥਾ ਲਾਉਣਾ ਹੋਵੇ ਹਿੱਲਣਗੇ ਹੀ ਉਹ। ਹਲੇ ਗਰੂਏ ਗਿਰ ਸ਼ੇਸ਼ ਕੇ ਸੀਸ ਧਲਾ ਧਰਾ ਲਰਜੀ ਹੈ, ਸ਼ੇਸ਼ਨਾਗ ਦੇ ਸਿਰ ਤੇ ਧਰਾ ਸੀ ਨਾ, ਧਰਤੀ ਜਿਹੜੀ ਸੀ ਕੰਬ ਗਈ, ਕੰਬ ਗਈ ਧਰਤੀ ਹੋਵੇ ਤਾਂ ਉਹਨਾਂ ਦੀ ਉਹ ਜਿਹੜੇ ਮੰਨਦੇ ਸੀ। ਹਾਂਜੀ,
ਬ੍ਰਹਮ ਧਨੇਸ਼ ਦਿਨੇਸ਼ ਡਰਿਓ, ਸੁਣ ਕੇ ਹਰੀ ਕੀ ਛਤੀਆ ਤਰਜੀ ਹੈ।
ਤੱਛੀਆਂ
ਛਤੀਆ ਲਿਖੀ, ਸੁਣ ਕੇ ਹਰੀ ਕੀ ਛਤੀਆ ਤਰਜੀ ਹੈ।
ਛੱਤੀਆਂ ਤਰਜੀ ਹੈ। ਬ੍ਰਹਮ
ਧਨੇਸ਼ ਦਿਨੇਸ਼ ਡਰਿਓ,
ਬ੍ਰਹਮ ਤਨੇਸ ਦਿਨੇਸ ਡਰਿਓ, ਬ੍ਰਹਮਾ ਵੀ ਡਰ ਗਿਆ, ਧਨ ਦਾ ਜਿਹੜਾ ਕੁਬੇਰ ਸੀ ਉਹ ਵੀ ਡਰ ਗਿਆ, ਧਨੇਸ ਦਨੇਸ ਸੂਰਜ ਵੀ ਡਰ ਗਿਆ।
ਦਿਨੇਸ਼ ਡਰਿਓ।